ਗਿੱਲ ਸਾਹਿਬ, ਅੱਜ ਪੇਸ਼ੀ ਸੀ sidhu moosewala ਕਤਲ ਮਾਮਲੇ ਦੀ, ਕੀ ਕੁਝ ਹੋਇਆ ਜੀ ਅੱਜ ਪੇਸ਼ੀ?
ਅੱਜ ਉਹਦੇ ਵਿੱਚ ਜਿਹੜਾ ਦੂਸਰਾ ਆਈ ਵਿਟਨੈਸ ਸੀਗਾ, ਉਹਦਾ ਚੀਫ ਐਗਜ਼ਾਮੀਨੇਸ਼ਨ ਹੈ ਜਿਹੜਾ ਉਹ ਕੰਪਲੀਟ ਹੋ ਗਿਆ ਤੇ ਅਗਲੀ ਜਿਹੜੀ ਡੇਟ ਮਾਨਯੋਗ ਅਦਾਲਤ ਨੇ 13/12/2024 ਉਹਦੇ ਕ੍ਰਾਸ ਐਗਜ਼ਾਮੀਨੇਸ਼ਨ ਲਈ ਦਿੱਤੀ ਹੈ।
ਕਿਸ ਤਰ੍ਹਾਂ ਕਿਹਦੇ ਵੱਲੋਂ ਗਵਾਹੀ ਦਿੱਤੀ ਗਈ ਹੈ ਜੀ ਅੱਜ, ਕੀ ਕੁਝ ਹੋਇਆ ਜੀ ਗਵਾਹੀ ਦੇ ਵਿੱਚ?
ਉਹਦੇ ਵਿੱਚ ਇੱਕ ਵਨ ਆਫ ਦੀ ਜਿਹੜਾ ਇੰਜਰਡ ਸੀ, ਉਹਦਾ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੇ ਨਾਲ ਥਾਰ ਕਾਰ ਸੀ, ਉਹਦੀ ਅੱਜ ਗਵਾਹੀ ਹੋਈ ਹੈ ਤੇ ਉਹਦੇ ਜਿਹੜਾ ਕ੍ਰਾਸ ਐਗਜ਼ਾਮੀਨੇਸ਼ਨ ਹੈ ਉਹਦੇ ਲਈ ਅੱਗੇ ਡੇਟ ਪਾਈ ਹੈ ਮਾਨਯੋਗ ਅਦਾਲਤ ਨੇ।
ਅਗਲੀ ਪੇਸ਼ੀ ਤੇ ਕੀ ਕੁਝ ਹੋਣ ਵਾਲਾ ਜੀ, ਕੀ ਕੁਝ ਮਾਨਯੋਗ ਅਦਾਲਤ ਵੱਲੋਂ ਆਦੇਸ਼ ਜਾਰੀ ਕੀਤੇ ਗਏ ਨੇ?
ਮਾਨਯੋਗ ਅਦਾਲਤ ਨੇ ਇਹਦੇ ਵਿੱਚ ਕਿਉਂਕਿ ਇੱਕ ਕੇਸ ਪ੍ਰਾਪਰਟੀ ਜਿਹੜੀ AK-47 ਹੈ, ਉਹ ਘਰਿੰਡਾ ਥਾਣੇ 'ਚ ਹੈਗੀ ਕਸਟਡੀ 'ਚ ਉਹਨਾਂ ਦੀ ਪੁਲਿਸ ਕੋਲੇ, ਉਹ ਮਾਨਯੋਗ ਅਦਾਲਤ ਨੇ ਜਿਹੜੀ ਹੈਗੀ ਹੈ ਉਹਨੂੰ ਮੰਗਵਾਇਆ ਹੈਗਾ ਤੇ ਨਾਲ ਦੀ ਨਾਲ ਜਿਹੜੇ ਵਹੀਕਲ ਦੋਸ਼ੀਆਂ ਵੱਲੋਂ ਵਰਤੇ ਗਏ ਸੀ ਕਰੋਲਾ ਤੇ ਬਲੈਰੋ, ਉਹਨੂੰ ਵੀ ਕਾਲ ਕੀਤਾ ਗਿਆ ਤੇ ਨਾਲ ਦੀ ਨਾਲ ਜਿਹੜੀ ਥਾਰ ਜਿਹਦੇ ਵਿੱਚ ਸ਼ੁਭਦੀਪ ਸਿੰਘ sidhu moosewala ਉਸ ਦਿਨ ਜਾ ਰਿਹਾ ਸੀ, ਉਹਨੂੰ ਵੀ ਮਾਨਯੋਗ ਅਦਾਲਤ ਨੇ ਕਾਲ ਕੀਤਾ ਹੈਗਾ ਕਿ ਉਹ ਅਗਲੀ ਡੇਟ ਤੇ ਉਹਨਾਂ ਨੂੰ ਲੈ ਕੇ ਆਉਣ। ਪਲੱਸ ਜਿਹੜੇ ਸ਼ੂਟਰ ਸੀਗੇ ਉਸ ਟਾਈਮ, ਉਹਨਾਂ ਨੂੰ ਵੀ ਮਾਨਯੋਗ ਅਦਾਲਤ ਨੇ ਫਿਜ਼ੀਕਲੀ ਪੇਸ਼ ਹੋਣ ਦੇ ਹੁਕਮ ਜਾਰੀ ਕੀਤੇ ਨੇ ਕਿ ਉਹਨਾਂ ਨੂੰ ਨੈਕਸਟ ਡੇਟ ਤੇ ਜਿਹੜਾ ਹੈਗਾ ਫਿਜ਼ੀਕਲੀ ਤੌਰ ਤੇ ਪੇਸ਼ ਕੀਤਾ ਜਾਵੇ।
ਜਿਹੜੇ ਨਾਮਜ਼ਦ ਆਰੋਪੀ ਨੇ ਉਹਨਾਂ ਦੀ ਪੇਸ਼ੀ ਹੋਈ ਹੈ ਜੀ ਅੱਜ?
ਹਾਂ, ਅੱਜ ਸਾਰੇ ਜਿਹੜੇ ਨਾਮਜ਼ਦ ਦੋਸ਼ੀ ਨੇ ਜਿਹੜੇ ਉਹਨਾਂ ਦੀ ਸਾਰਿਆਂ ਦੀ ਅੱਜ ਵੀਸੀ ਰਾਹੀਂ ਪੇਸ਼ੀ ਹੋਈ ਹੈ। ਨੈਕਸਟ ਡੇਟ ਤੇ ਉਹ ਜਿਹੜੇ ਸ਼ੂਟਰ ਸੀ ਉਹਨਾਂ ਨੂੰ ਫਿਜ਼ੀਕਲੀ ਤੌਰ ਤੇ ਬੁਲਾਇਆ ਗਿਆ।